jalandhar police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਗਈ ਹੈ, ਜਿਸ ਦੇ ਚੱਲਦੇ Chunmun Mall ਦੇ Hoo/kah Bar ਤੇ ਰੇਡ ਕੀਤੀ ਗਈ ਹੈ ਤੇ ਉੱਥੇ ਕਈ ਲੋਕ ਜਿਹੜੇ ਨੇ ਉਹਨਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਹੈ ਉਹਨਾਂ ਲੋਕਾਂ ਨੂੰ। ਕਿਹਾ ਗਿਆ ਹੈ ਕਿ ਜਿਹੜੇ ਲੋਕ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਨੇ, ਉਹਨਾਂ ਨੂੰ ਸਖਤ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਸੁਧਰ ਜਾਣ, ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ। ਕੁਝ ਲੋਕ ਸੀ ਉੱਥੇ ਜਿਨ੍ਹਾਂ ਨੂੰ ਰਾਉਂਡ ਅਪ ਵੀ ਪੁਲਿਸ ਦੇ ਵੱਲੋਂ ਕੀਤਾ ਗਿਆ। ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੇ ਕਿ jalandhar police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਜਗ੍ਹਾ ਜਗ੍ਹਾ ਛਾਪੇਮਾਰੀ ਜਿਹੜੀ ਆ ਕੀਤੀ ਗਈ ਹੈ ਤੇ Chunmun Mall ਦੇ Hoo/kah Bar ਦੇ ਵਿੱਚ ਰੇਡ ਜਿਹੜੀ ਆ ਉਹ ਕੀਤੀ ਗਈ ਆ। ਕੁਝ ਲੋਕ ਜਿਹੜੇ ਉੱਥੇ ਮੌਜੂਦ ਸੀ, ਰਾਉਂਡ ਅਪ ਵੀ ਪੁਲਿਸ ਦੇ ਵੱਲੋਂ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਸਖਤ ਚੇਤਾਵਨੀ ਉਹਨਾਂ ਲੋਕਾਂ ਨੂੰ ਦਿੱਤੀ ਗਈ ਹੈ ਜਿਹੜੇ ਕਿ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਕੋਸ਼ਿਸ਼ ਜਿਹੜੀ ਕਰ ਰਹੇ ਨੇ। ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਮਾਹੌਲ ਜਿਹੜਾ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ ਤੇ ਏਡੀਸੀਪੀ ਅਦਿੱਤਿਆ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਅਸੀਂ ਜਿਹੜੀ ਮਲਟੀਪਲ ਥਾਵਾਂ ਤੇ ਇੱਕ ਸਾਥ ਕੋਆਰਡੀਨੇਟਡ ਰੇਡ ਅਸੀਂ ਜਿਹੜਾ ਹੈਗਾ ਅ, ਜਿਹੜਾ ਅ, ਕੀਤੀ ਗਈ ਹੈ। ਅਸੀਂ ਜਿਹੜੇ ਇਲੀਗਲ ਐਕਟਸ ਜਿੱਥੇ ਹੋ ਰਹੇ ਹੈਗੇ, ਜਿੱਥੇ ਇਲੀਗਲ ਬਾਰਸ, ਹੁੱਕਾ ਬਾਰਸ ਜਿੱਥੇ ਹੈਗੇ, ਉੱਥੇ ਅਸੀਂ ਰੇਡ ਕਰ ਰਹੇ ਹੈਗੇ। ਉੱਥੇ ਅਸੀਂ ਕਾਫੀ ਸਾਮਗਰੀ ਇੱਥੇ ਸੀਜ਼ਰ ਕੀਤਾ ਵੀ ਹੈਗਾ। ਤੋ ਅਸੀਂ ਜਿਹੜਾ ਹੈਗਾ ਅ, ਇਹਨੂੰ ਜਿਹੜਾ ਹੈਗਾ ਪੂਰਾ ਸਰਚ ਆਊਟ ਕਰ ਰਹੇ ਹੈਗੇ ਔਰ ਇਸ ਤੋਂ ਅਸੀਂ ਅੱਗੇ ਜਿਹੜਾ ਅਸੀਂ ਲੀਗਲ ਐਕਸ਼ਨ ਇਹਦੇ ਤੇ ਲਵਾਂਗੇ।
ਸਰ, ਕਿੰਨੇ ਹੁੱਕੇ ਫੜੇ ਗਏ ਨੇ, ਕਿੰਨੇ ਜਾਣੇ ਨੇ?
ਅਭੀ ਤੁਸੀਂ ਦੇਖ ਸਕਦੇ ਹੋ, ਹੁਣੇ ਤੋਂ ਹਲੇ ਤਾਂ ਪ੍ਰਾਈਮਾ ਫੇਸਾਈ ਦਸ ਤੋਂ ਬਾਰਾਂ ਹੁੱਕੇ ਹਲੇ ਫੜੇ ਗਏ ਹੈਗੇ। ਅਹ ਇਹਦੇ ਚ ਬੰਦੇ ਵੀ ਰਾਉਂਡ ਅਪ ਹੋਏ ਹੈਗੇ। ਅਸੀਂ ਸਰਚ ਕਰ ਰਹੇ ਹੈਗੇ ਕਿ ਅਸੀਂ ਸਾਨੂੰ ਹੋਰ ਕੋਈ ਸਮਾਨ ਜਿਹੜਾ ਹੈਗਾ ਅਹ ਜਿਹੜਾ ਪ੍ਰੋਹਿਬਿਟਡ ਜਿਹੜਾ ਆਈਟਮ ਹੈ ਉਹ ਮਿਲ ਜਾਵੇ ਤਾਂ ਅਸੀਂ ਇਹਨਾਂ ਨੂੰ ਅੱਗੇ ਫਰਦਰ ਇਹਨੂੰ ਇਨੀਸ਼ੀਏਟ ਕਰਾਂਗੇ।
ਮੈਨੇਜਰ ਵੀ ਇੱਥੇ ਗ- ਮ-
ਦੇਖੋ ਜੀ, ਇਹ ਸਾਰੀ ਚੀਜ਼ ਅਸੀਂ ਅਹ, ਇੱਕ ਵਾਰ ਫੈਕਟਸ ਅਸੀਂ ਚੈੱਕ ਕਰ ਰਹੇ ਹੈਗੇ, ਕੌਣ ਮੈਨੇਜਰ ਹੈ, ਕੌਣ ਬੰਦਾ ਚਲਾਉਂਦਾ ਹੈ, ਕੌਣ ਇਹਦਾ ਓਨਰ ਹੈ, ਸਾਰੀ ਚੀਜ਼ਾਂ ਚੈੱਕ ਕਰਨ ਤੋਂ ਬਾਅਦ।
ਸਮਾਨ ਵੀ ਬਰਾਮਦ ਹੋਇਆ ਹੈ।
ਸਮਾਨ ਜਦ ਤੁਸੀਂ ਦੇਖ ਸਕਦੇ ਹੋ, ਇੱਥੇ ਸਮਾਨ ਜਿਹੜਾ ਹੈਗਾ ਅਸੀਂ ਕੀਤਾ ਗਿਆ। ਬਾਕੀ ਅਸੀਂ ਸਾਡੀ ਟੀਮਾਂ ਹੈਗੀ, ਸਾਡੇ ਐਸਐਚਓ ਸਰਚ ਆਊਟ ਜਿਹੜੇ ਕਰਦੇ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਚੋਣ ਜਾਬਤਾ ਵੀ ਲੱਗ ਗਿਆ ਹੈਗਾ।
ਦੇਖੋ ਜੀ, ਚੋਣ ਜਾਬਤਾ ਲੱਗਿਆ ਹੈਗਾ, ਇਹਦੇ ਲਈ ਸਾਡਾ ਮੈਸੇਜ ਬੜਾ ਕਲੀਅਰ ਹੈ ਕਿ ਵੀ ਅਸੀਂ ਕਿਸੇ ਵੀ ਤਰੀਕੇ ਦੀ ਇਲੀਗਲ ਐਕਟਸ ਹੈ, ਕੋਈ ਵੀ ਗਲਤ ਕੰਮ ਜਿੱਥੇ ਵੀ ਹੋ ਰਿਹਾ, ਅਸੀਂ ਉਸ ਚੀਜ਼ ਨੂੰ ਟੋਲਰੇਟ ਨਹੀਂ ਕਰਾਂਗੇ। ਅਸੀਂ ਜੀ ਬਿਲਕੁਲ ਹੀ ਸਖਤੀ ਨਾਲ ਜਿਹੜਾ ਹੈਗਾ ਲੀਗਲ ਐਕਸ਼ਨ ਲਵਾਂਗੇ। ਇਹ ਮੈਸੇਜ ਅਸੀਂ ਸਾਰਿਆਂ ਨੂੰ ਦੇਣਾ ਚਾਹੁੰਦੇ ਹਾਂ। ਤਾਂ ਇਸ ਤੋਂ ਇਲਾਵਾ ਵੀ ਅਸੀਂ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੀ ਉਹਨਾਂ ਕੋਲ ਅਗਰ ਇਹੋ ਜਿਹੀ ਕੋਈ ਜਾਣਕਾਰੀ ਹੈ, ਉਹ ਸਾਡੇ ਨਾਲ ਸਾਂਝੀ ਕਰਨ, ਅਸੀਂ ਉਹਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ।
ਦੱਸਿਆ ਜਾ ਰਿਹਾ ਬਿਲਡਿੰਗ ਹੈ ਵੱਡੇ ਨੇਤਾ ਦੀ ਦੱਸੀ ਜਾ ਰਹੀ।
ਦੇਖੋ ਜੀ, ਇਸ ਤੋਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਕਿਉਂਕਿ ਮੇਰੇ ਇਸ ਧਿਆਨ 'ਚ ਨਹੀਂ ਹੈਗਾ। ਜੋ ਮੈਂ ਜਿਹੜਾ ਫੈਕਟਸ ਹੈ ਉਸੇ ਹਿਸਾਬ ਤੇ ਤੁਹਾਡੇ ਨਾਲ ਗੱਲ।
jalandhar police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਗਈ ਹੈ, ਜਿਸ ਦੇ ਚੱਲਦੇ Chunmun Mall ਦੇ Hoo/kah Bar ਤੇ ਰੇਡ ਕੀਤੀ ਗਈ ਹੈ ਤੇ ਉੱਥੇ ਕਈ ਲੋਕ ਜਿਹੜੇ ਨੇ ਉਹਨਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਹੈ ਉਹਨਾਂ ਲੋਕਾਂ ਨੂੰ। ਕਿਹਾ ਗਿਆ ਹੈ ਕਿ ਜਿਹੜੇ ਲੋਕ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਨੇ, ਉਹਨਾਂ ਨੂੰ ਸਖਤ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਸੁਧਰ ਜਾਣ, ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ। ਕੁਝ ਲੋਕ ਸੀ ਉੱਥੇ ਜਿਨ੍ਹਾਂ ਨੂੰ ਰਾਉਂਡ ਅਪ ਵੀ ਪੁਲਿਸ ਦੇ ਵੱਲੋਂ ਕੀਤਾ ਗਿਆ। ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਦੱਸਦੇ ਕਿ jalandhar police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਜਗ੍ਹਾ ਜਗ੍ਹਾ ਛਾਪੇਮਾਰੀ ਜਿਹੜੀ ਆ ਕੀਤੀ ਗਈ ਹੈ ਤੇ Chunmun Mall ਦੇ Hoo/kah Bar ਦੇ ਵਿੱਚ ਰੇਡ ਜਿਹੜੀ ਆ ਉਹ ਕੀਤੀ ਗਈ ਆ। ਕੁਝ ਲੋਕ ਜਿਹੜੇ ਉੱਥੇ ਮੌਜੂਦ ਸੀ, ਰਾਉਂਡ ਅਪ ਵੀ ਪੁਲਿਸ ਦੇ ਵੱਲੋਂ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਸਖਤ ਚੇਤਾਵਨੀ ਉਹਨਾਂ ਲੋਕਾਂ ਨੂੰ ਦਿੱਤੀ ਗਈ ਹੈ ਜਿਹੜੇ ਕਿ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਕੋਸ਼ਿਸ਼ ਜਿਹੜੀ ਕਰ ਰਹੇ ਨੇ। ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਮਾਹੌਲ ਜਿਹੜਾ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।